ਪੰਜਾਬੀ ਗਾਇਕ ਗੁਰਦਾਸ ਮਾਨ ਅੱਜ ਉਦਾਸ ਕਿਉਂ ਹੈ? ਆਖਰਕਾਰ ਉਹ ਕਿਹੜੇ ਵਿਵਾਦ ਨੇ ਜਿਨ੍ਹਾਂ ਵਿਵਾਦਾਂ ਨੂੰ ਲੈ ਕੇ ਇੱਕ ਵਾਰ ਫਿਰ ਗੁਰਦਾਸ ਮਾਨ ਤੇ ਅਲੱਗ-ਅਲੱਗ ਤਰ੍ਹਾਂ ਦੇ ਕਮੈਂਟ ਕੱਸੇ ਜਾ ਰਹੇ ਨੇ। ਬਹੁਤ ਸਾਰੇ ਦੋਸਤ ਗੁਰਦਾਸ ਮਾਨ ਦੇ ਹੱਕ 'ਚ ਨੇ ਔਰ ਬਹੁਤ ਸਾਰੇ ਮਾਫੀ ਮੰਗਣ ਨੂੰ ਲੈ ਕੇ ਵੀ ਗੱਲਬਾਤ ਕਰ ਰਹੇ ਨੇ। ਹਾਲਾਂਕਿ ਗੁਰਦਾਸ ਮਾਨ ਜੀ ਨੇ ਮਾਫੀ ਮੰਗ ਵੀ ਲਿੱਤੀ ਹੈ, ਉਸ ਦੇ ਬਾਵਜੂਦ ਜਿਹੜੇ ਗੁਰਦਾਸ ਮਾਨ ਨੂੰ ਚਾਹੁਣ ਵਾਲੇ ਨੇ ਉਹ ਇਹ ਕਹਿ ਰਹੇ ਨੇ ਕਿ ਮਾਫੀ ਨਹੀਂ ਸੀ ਮੰਗਣੀ ਚਾਹੀਦੀ। ਆਖਰ ਗੱਲ ਕੀ ਹੈ? ਦੇਖੋ, ਗੁਰਦਾਸ ਮਾਨ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਗੁਰਦਾਸ ਮਾਨ ਪੰਜਾਬ ਦਾ ਹੀ ਨਹੀਂ ਬਲਕਿ ਪੂਰੀ ਦੁਨੀਆ ਦੇ ਵਿੱਚ ਇੱਕ ਜਾਣਿਆ ਪਛਾਣਿਆ ਨਾਮ ਹੈ, ਕਿਉਂਕਿ ਗਾਇਕੀ ਦੀ ਜੇ ਗੱਲ ਕਰੀਏ ਤੇ ਬੜੇ ਸਾਲਾਂ ਤੋਂ ਪੰਜਾਬੀ ਮਾਂ ਬੋਲੀ ਦੀ ਸੇਵਾ ਵੀ ਕਰਦਾ ਆ ਰਿਹਾ ਹੈ। ਲੇਕਿਨ ਕਈ ਵਾਰ ਜ਼ੁਬਾਨ ਦੇ ਵਿੱਚੋਂ ਅਜਿਹੇ ਸ਼ਬਦ ਨਿਕਲ ਜਾਂਦੇ ਨੇ ਜੋ ਕਹਿੰਦੇ ਹੁੰਦੇ ਆ ਕਿ ਦੁਬਾਰਾ ਮੂੰਹ ਦੇ ਵਿੱਚ ਵਾਪਸ ਨਹੀਂ ਆ ਸਕਦੇ। ਜਿਵੇਂ ਕਹਿੰਦੇ ਨਾ ਵੀ ਜ਼ੁਬਾਨ ਚੋਂ ਨਿਕਲਿਆ ਬੋਲ ਔਰ ਕਮਾਨ ਚੋਂ ਨਿਕਲਿਆ ਤੀਰ ਕਦੇ ਵੀ ਵਾਪਸ ਨਹੀਂ ਆਉਂਦਾ। ਇਸੇ ਤਰ੍ਹਾਂ ਹੀ ਜੋ ਪਾਣੀ ਇੱਕ ਵਾਰ ਪੁਲਾਂ ਹੇਠ ਦੀ ਲੰਘ ਜਾਵੇ, ਉਹ ਉਹਨਾਂ ਪੁਲਾਂ ਹੇਠ ਦੀ ਦੁਬਾਰਾ ਨਹੀਂ ਲੰਘਦਾ। ਸੋ ਇਸ ਕਰਕੇ ਕਿਤੇ ਨਾ ਕਿਤੇ ਗੁਰਦਾਸ ਮਾਨ ਜੀ ਨੇ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਗੁਰਦਾਸ ਮਾਨ ਜੀ ਨੇ ਪੰਜਾਬੀ ਭਾਸ਼ਾ ਦੀ ਬੜੀ ਸੇਵਾ ਕੀਤੀ ਹੈ, ਪੰਜਾਬੀ 'ਚ ਗੀਤ ਗਾਏ ਨੇ। ਚਲੋ ਉਹਦਾ ਪ੍ਰੋਫੈਸ਼ਨ ਹੈ, ਜਿਸ ਤਰ੍ਹਾਂ ਦੀ ਵੀ ਉਹਨਾਂ ਨੂੰ ਸਕ੍ਰਿਪਟ ਮਿਲਦੀ ਹੈ, ਲੇਕਿਨ ਜਦੋਂ ਪੰਜਾਬ ਦੇ ਵਿੱਚ ਕਿਸੇ ਨਾ ਕਿਸੇ ਸ਼ਬਦ ਨੂੰ ਲੈ ਕੇ ਗੱਲਬਾਤ ਹੁੰਦੀ ਹੈ, ਜਿਵੇਂ ਹੁਣ ਬੱਤੀ ਨੂੰ ਲੈ ਕੇ ਬਹੁਤ ਗੱਲਬਾਤ ਛਿੜੀ ਹੋਈ ਹੈ, ਚਾਰੇ ਪਾਸੇ ਗੁਰਦਾਸ ਮਾਨ ਦਾ ਇਸ ਮਤਲਬ ਬੱਤੀ ਸ਼ਬਦ ਨੂੰ ਲੈ ਕੇ ਵਿਰੋਧ ਵੀ ਜਤਾਇਆ ਜਾ ਰਿਹਾ। ਹਾਲਾਂਕਿ ਗੁਰਦਾਸ ਮਾਨ ਨੇ ਇੱਕ ਨਿੱਜੀ ਚੈਨਲ ਦੇ ਵਿੱਚ ਇਹ ਗੱਲ ਕਹੀ ਹੈ ਕਿ ਬੱਤੀ ਕੋਈ ਗਾਲ ਨਹੀਂ ਹੈ, ਲੇਕਿਨ ਹੋ ਸਕਦਾ ਹੈ ਮਤਲਬ ਕਿਤੇ ਨਾ ਕਿਤੇ ਉਹਨਾਂ ਦੋਸਤਾਂ ਨੂੰ ਇਸ ਗੱਲ ਦਾ ਬੁਰਾ ਲੱਗਾ ਹੋਵੇ ਜਿਹੜੇ ਵਿਰੋਧ ਕਰ ਰਹੇ ਨੇ। ਲੇਕਿਨ ਜੇ ਗੁਰਦਾਸ ਮਾਨ ਦੀ ਗੱਲ ਕਰੀਏ ਤੇ ਉਹਨਾਂ ਨੂੰ ਵੀ ਆਪਣੀ ਭਾਸ਼ਾ ਦੇ ਵਿੱਚ ਥੋੜ੍ਹਾ ਜਿਹਾ, ਦੇਖੋ ਗੱਲ ਇੱਦਾਂ, ਮੈਂ ਫਿਰ ਕਹਿੰਦਾ ਕਿ ਜ਼ੁਬਾਨ ਚੋਂ ਨਿਕਲਿਆ ਤੀਰ, ਮਾਫ ਕਰਨਾ, ਜ਼ੁਬਾਨ ਚੋਂ ਨਿਕਲੇ ਬੋਲ ਜਿਹੜੇ ਉਹ ਵਾਪਸ ਨਹੀਂ ਆਉਂਦੇ। ਸੋ ਇਸ ਕਰਕੇ ਗੁਰਦਾਸ ਮਾਨ ਦੇ ਨਾਲ ਇਹਨਾਂ ਦਿਨਾਂ ਦੇ ਵਿੱਚ ਕਾਫੀ ਜ਼ਿਆਦਾ ਜਿਹੜਾ ਵਿਵਾਦ ਹੈ ਉਹ ਜੁੜ ਗਿਆ ਹੈ ਔਰ ਅਸੀਂ ਤਾਂ ਦੁਆ ਕਰਦੇ ਹਾਂ ਪਰਮ ਪਿਤਾ ਪਰਮਾਤਮਾ ਅੱਗੇ ਕਿ ਮਤਲਬ ਇਹ ਵਿਵਾਦ ਜਲਦੀ ਤੋਂ ਜਲਦੀ ਖਤਮ ਹੋਵੇ, ਗੁਰਦਾਸ ਮਾਨ ਦੁਬਾਰਾ ਫਿਰ ਉਸੇ ਤਰ੍ਹਾਂ ਸਟੇਜਾਂ ਦੇ ਉੱਪਰ ਹੱਸਦਾ ਝੂਮਦਾ ਨਜ਼ਰ ਆਵੇ, ਕਿਉਂਕਿ ਜਦੋਂ ਪ੍ਰੋਗਰਾਮਾਂ ਦੀ ਉਹਨਾਂ ਨੂੰ ਕੋਈ ਕਮੀ ਨਹੀਂ ਹੈ। ਜਦੋਂ ਦਿਲ ਦੇ ਵਿੱਚ ਇੱਕ ਗਮ ਜਿਹਾ ਹੋ ਜਾਵੇ, ਦਿਲ ਦੇ ਵਿੱਚ ਇੱਕ ਮਤਲਬ ਉਹ ਹੋਵੇ ਵੀ ਜਿਨ੍ਹਾਂ ਲਈ ਮੈਂ ਇੰਨੀ ਸੇਵਾ ਕੀਤੀ ਹੈ ਅਤੇ ਮਤਲਬ ਉਹ ਕਿਤੇ ਨਾ ਕਿਤੇ ਮੇਰੇ 'ਤੇ ਅੱਜ ਪ੍ਰਸ਼ਨ ਚਿੰਨ੍ਹ ਖੜ੍ਹੇ ਕਰ ਰਹੇ ਨੇ। ਔਰ ਦੂਜੇ ਪਾਸੇ ਜੇ ਆਪਾਂ ਸੇਵਾ ਦੀ ਗੱਲ ਕਰੀਏ ਤਾਂ ਲੋਕ ਇਹ ਵੀ ਕਹਿੰਦੇ ਨੇ ਕਿ ਬਾਈ ਤੇਰਾ ਪ੍ਰੋਫੈਸ਼ਨ ਹੈ, ਤੂੰ ਸੇਵਾ ਮੁਫਤ ਨਹੀਂ ਕਰਦਾ, ਕਿਉਂਕਿ ਸੇਵਾ ਮੁਫਤ ਹੁੰਦੀ ਹੈ। ਮੁਫਤ ਦੀ ਸੇਵਾ ਜਿਹੜੀ ਹੁੰਦੀ ਹੈ, ਸੇਵਾ ਕੀਤੀ ਹੈ, ਦੇਖ ਲਓ ਜਿਨ੍ਹਾਂ ਨੇ ਸੇਵਾ ਕੀਤੀ ਅੱਜ ਵੀ ਆਕਾਸ਼ ਵਿੱਚ ਜਿਵੇਂ ਸਿਤਾਰੇ ਚਮਕਦੇ ਨੇ, ਉਹਨਾਂ ਦਾ ਨਾਮ ਚਮਕਦਾ ਹੈ, ਆਪਾਂ ਉਹਨਾਂ ਦੀ ਸ਼ਰਨ ਦੇ ਵਿੱਚ ਹਾਂ। ਸੋ ਇਸ ਕਰਕੇ ਕਿਤੇ ਨਾ ਕਿਤੇ ਗੁਰਦਾਸ ਮਾਨ ਜੀ ਨੂੰ ਚਾਹੀਦਾ ਹੈ ਕਿ ਜੋ ਵੀ ਸ਼ਬਦ ਕਹਿਣਾ ਹੈ ਬੜਾ ਨਾਪ ਤੋਲ ਕੇ ਕਿਹਾ ਜਾਵੇ, ਤਾਂ ਕਿ ਕਿਸੇ ਦੇ ਵੀ ਦਿਲ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਚੋਟ ਨਾ ਲੱਗੇ। ਹੁਣ ਗੁਰਦਾਸ ਮਾਨ ਦਾ ਗੀਤ ਸੀ ਕੀ ਖੱਟਿਆ ਮੈਂ ਤੇਰੀ ਹੀਰ ਬਣ ਕੇ। ਵਾਕਈ ਅੱਜ ਅੱਜ ਉਹ ਕਿਤੇ ਨਾ ਕਿਤੇ ਮਤਲਬ ਆਪਣੇ ਆਪ ਨੂੰ ਵੀ ਮਹਿਸੂਸ ਕਰ ਰਿਹਾ ਹੋਵੇਗਾ ਕਿ ਮੈਂ ਇੰਨੀ ਜ਼ਿਆਦਾ ਪੰਜਾਬੀ ਨੂੰ ਲੈ ਕੇ ਗੀਤ ਲਿਖੇ ਨੇ, ਗਾਏ ਨੇ, ਲੇਕਿਨ ਲੇਕਿਨ ਇਹ ਸਾਰਾ ਕੁਝ ਕਿਵੇਂ ਹੋਇਆ। ਵੱਡੀ ਗੱਲ ਇੱਥੇ ਹੈ ਕਿ ਮਾਨ ਸਾਹਿਬ, ਤੁਹਾਨੂੰ ਪਤਾ ਕਿ ਸਾਡੇ ਪੰਜਾਬ ਦੇ ਵਿੱਚ ਪੰਜਾਬੀ ਜਿਹੜੇ ਨੇ, ਤੁਸੀਂ ਵੀ ਪੰਜਾਬ ਤੋਂ, ਪੰਜਾਬੀਆਂ ਦੀ ਨੇਚਰ ਬਾਰੇ ਜਾਣਦੇ ਹੋ ਕਿ ਜਦੋਂ ਪਿਆਰ ਕਰਦੇ ਨੇ ਤਾਂ ਬਹੁਤ ਜ਼ਿਆਦਾ ਕਰਦੇ ਨੇ, ਬਹੁਤ ਜ਼ਿਆਦਾ ਹੱਦਾਂ ਬੰਨੇ ਪਾਰ ਕਰ ਜਾਂਦੇ ਨੇ, ਔਰ ਜਦੋਂ ਕੋਈ ਗਲਤੀ ਕਰਦਾ ਫਿਰ ਉਸ ਨੂੰ ਮਾਫ ਵੀ ਨਹੀਂ ਕਰਦੇ। ਅਸੀਂ ਤਾਂ ਦੁਆ ਕਰਦੇ ਹਾਂ ਅਕਾਲ ਪੁਰਖ ਦੇ ਚਰਨਾਂ ਵਿੱਚ ਕਿ ਤੁਹਾਡਾ ਇਹ ਵਿਵਾਦ ਜਲਦੀ ਜਲਦੀ ਖਤਮ ਹੋਵੇ ਔਰ ਜੋ ਵੀ ਮਤਲਬ ਭਵਿੱਖ ਦੀ ਹੋਏਗੀ ਅਪਡੇਟ ਉਹ ਆਪ ਸਭ ਦੇ ਸਾਹਮਣੇ ਰੱਖੀ ਜਾਵੇਗੀ। ਜੁੜੇ ਰਹੋ ਭੰਡ ਪੰਜਾਬ ਦੇ ਟੀਵੀ ਚੈਨਲ ਦੇ ਨਾਲ।